ਅੱਜ ਕੱਲ੍ਹ ਦੌੜ ਭੱਜ ਦੀ ਜੀਵਨ ਦੇ ਵਿੱਚ ਹਰ ਕੋਈ ਬੰਦਾ ਜਿਹੜਾ ਹੈਗਾ ਆਪਣੀ ਸਿਹਤ ਨੂੰ ਖਰਾਬ ਕਰਨ ਲੱਗ ਪਿਆ ਹੈਗਾ, ਕਿਉਂਕਿ ਬਾਹਰ ਦਾ ਖਾਣਾ, ਟਾਈਮ ਤੋਂ ਬੇਟਾਈਮ ਰੋਟੀ ਖਾਣਾ, ਜਿਹਦੇ ਕਰਕੇ ਕਾਫੀ ਸਿਹਤ ਜਿਹੜੀ ਹੈਗੀ ਹੈ ਉਹ ਲੋਕਾਂ ਦੀ ਖਰਾਬ ਹੋਣੀ ਸ਼ੁਰੂ ਹੋ ਗਈ ਹੈ। ਲੇਕਿਨ ਤੁਹਾਨੂੰ ਕਹਿਣਾ ਟਿਪਸ ਦੱਸਣ ਜਾ ਰਹੇ ਹੈਗੇ ਆ, ਅਗਰ ਤੁਸੀਂ ਖਾਲੀ ਢਿੱਡ ਖਾਓਗੇ ਲਸਣ ਤਾਂ ਸਰੀਰ ਵਿੱਚ ਹੋਣਗੇ ਕਈ ਹੈਰਾਨੀਜਨਕ ਫਾਇਦੇ। ਗੁਣਾਂ ਨਾਲ ਭਰਪੂਰ ਹੈਗਾ ਆ ਇਹ ਲਸਣ। ਜਿੱਥੇ ਖਾਣੇ ਦੇ ਸਵਾਦ ਨੂੰ ਤੁਸੀਂ ਵਧਾਉਂਦਾ ਆ, ਉੱਥੇ ਹੀ ਇਹ ਸਿਹਤ ਲਈ ਵੀ ਬੇਹੱਦ ਲਾਹੇਵੰਦ ਹੈਗਾ। ਲਸਣ ਬਹੁਤ ਸਾਰੀ ਬਿਮਾਰੀਆਂ ਨੂੰ ਦੂਰ ਕਰਦਾ ਹੈਗਾ। ਲਸਣ ਵਿੱਚ anti bacterial, anti viral, anti fungal ਅਤੇ ਐਂਟੀ ਆਕਸੀਡੈਂਟ ਦੇ ਨਾਲ ਦੇ ਨਾਲ ਐਲੀਸਿਨ, ਸੈਲੀਨੀਅਮ, ਐਲਾਈਲ ਤੇ ਹੋਰ ਬਹੁਤ ਸਾਰੇ ਹੈਗੇ ਆ ਪੋਸ਼ਕ ਤੱਤ ਜਿਹੜੇ ਹੈਗੇ ਇਹਦੇ ਵਿੱਚ ਪਾਏ ਜਾਂਦੇ ਹੈਗੇ ਨੇ, ਜੋ ਸਾਨੂੰ ਦਿਲ ਦੀਆਂ ਸਮੱਸਿਆ ਤੋਂ ਅਤੇ ਕੈਂਸਰ ਵਰਗੀਆਂ ਵੱਡੀਆਂ ਗੰਭੀਰ ਬਿਮਾਰੀਆਂ ਤੋਂ ਵੀ ਬਚਾਉਂਦੇ ਹੈਗੇ ਨੇ। ਇੰਜ ਕਰੋ ਕੱਚੇ ਲਸਣ ਦੀ ਵਰਤੋਂ। ਲਸਣ ਨੂੰ ਕਈ ਤਰੀਕਿਆਂ ਨਾਲ ਖਾਇਆ ਜਾਂਦਾ ਹੈਗਾ, ਜਿਵੇਂ ਕਿ ਆਪਾਂ ਸਬਜ਼ੀ ਦੇ ਵਿੱਚ ਵੀ ਖਾਂਦੇ ਹੈਗੇ ਆ। ਲੇਕਿਨ ਅਕਸਰ ਜੇ ਤੁਸੀਂ ਸਵੇਰੇ ਉੱਠਦੇ ਸਾਰ ਦੋ ਤੁਰੀਆਂ ਜਾਂ ਇੱਕ ਤੁਸੀਂ ਤੁਰੀ ਛਿੱਲ ਕੇ ਲਸਣ ਦੀ ਖਾਂਦੇ ਹੋ, ਤਾਂ ਤੁਸੀਂ ਜਿਹਨੂੰ ਆਪਾਂ ਕੱਚਾ ਲਸਣ ਕਹਿੰਦੇ ਆ ਕਿ ਬਹੁਤ ਹੀ ਹੈਰਾਨੀਜਨਕ ਤੁਹਾਡੇ ਜਿਹੜੇ ਹੈਗੇ ਸਰੀਰ ਦੇ ਵਿੱਚ ਤਬਦੀਲੀ ਹੋਵੇਗੀ। ਖਾਸ ਤੌਰ ਤੇ ਤੁਹਾਡਾ ਕੋਲੈਸਟਰੋਲ ਲੈਵਲ ਜਿਹੜਾ ਹੈਗਾ ਬਿਲਕੁਲ ਨੋਰਮਲ ਹੋਣਾ ਸ਼ੁਰੂ ਹੋ ਜਾਵੇਗਾ, ਹਾਰਟ ਦੀ ਬਿਮਾਰੀ ਨਹੀਂ ਕੋਈ ਲੱਗੇਗੀ, ਸਰੀਰ ਦੇ ਵਿੱਚ ਜੇ ਕਮਜ਼ੋਰੀ ਉਹ ਠੀਕ ਹੋ ਜਾਵੇਗੀ, ਅਗਰ ਸਿਰ ਪੀੜ ਰਹਿੰਦੀ ਹੈ ਉਹ ਠੀਕ ਹੋ ਜਾਵੇਗੀ, ਅਗਰ ਤੁਹਾਨੂੰ ਸਟੋਨ ਵਗੈਰਾ ਬਣਦੀ ਪਈ ਉਹ ਵੀ ਠੀਕ ਹੋ ਜਾਵੇਗੀ। ਕਿ ਜੇ ਫਿਰ ਕਿਤੇ ਤੁਹਾਨੂੰ ਹਾਰਟ ਦੀ ਕੋਈ ਸਮੱਸਿਆ ਜਾਂ ਫਿਰ ਪੈਰਾਲਾਈਜ਼ ਦੀ ਕੋਈ ਸਮੱਸਿਆ ਹੋਣੀ ਸ਼ੁਰੂ ਹੋ ਗਈ ਜਾਂ ਤੁਹਾਡੀ ਬੋਡੀ 'ਚ ਦਰਦਾਂ ਰਹਿਣ ਲੱਗ ਪਈਆਂ, ਕਿ ਉਹਨੂੰ ਵੀ ਇਹ ਇੱਕ ਤੁਰੀ ਹੀ ਠੀਕ ਕਰਨ ਦੇ ਵਿੱਚ ਕਾਫੀ ਮਦਦਗਾਰ ਸਾਬਿਤ ਹੋ ਸਕਦੀ ਹੈਗੀ। ਇਸ ਕਰਕੇ ਜ਼ਰੂਰ ਇਹ ਟਿਪਸ ਅਪਣਾਓ ਔਰ 10-15 ਦਿਨਾਂ ਦੇ ਵਿੱਚ ਹੀ ਤੁਸੀਂ ਆਪਣੇ ਸਰੀਰ ਦੇ ਵਿੱਚ ਤਬਦੀਲੀ ਆਪ ਹੀ ਮਹਿਸੂਸ ਕਰੋਗੇ।